ਨਾਮ ਹੈ ਵੀਰ ਜੀ?
ਮੇਰਾ ਨਾਮ ਜਸਵਿੰਦਰ ਸਿੰਘ ਵੱਟੂ ਹੈ ਜੀ।
ਤੇ ਕਿਹੜੀ ਜਥੇਬੰਦੀ?
ਅੱਜ ਜਿਹੜਾ majdoorloklehar ਜਥੇਬੰਦੀ ਮਨਰੇਗਾ ਵਰਕਰ union punjab.
ਠੀਕ।
ਤੋ ਅੱਜ ਜਿਹੜਾ ਬਰੀ ਵਾਲੀ ਮੰਡੀ ਦੇ ਵਿੱਚ ਕੱਲ੍ਹ ਇੱਕ ਘਟਨਾ ਵਾਪਰੀ ਹੈ, ਜਿਹੜੇ ਈ ਰਿਕਸ਼ਾ ਵਾਲੇ ਜਿਹੜੇ ਮਜ਼ਦੂਰ ਹੈ, ਉਹ ਕੱਲ੍ਹ ਕੋਈ ਸੂਰੇ ਵਾਲੇ bus ਵਾਲੇ ਆ ਜਿਹੜੇ ਕੋਈ ਉਹ ਵਿਅਕਤੀ, ਉਹਨਾਂ ਨੇ ਇੱਕ ਸਾਡੇ ਸਾਥੀ ਤੇ ਹਮਲਾ ਕੀਤਾ ਆਟੋ ਵਾਲੇ ਤੇ। ਉਹ ਬੜੀ ਨਿੰਦਣਯੋਗ ਹੈ। ਅਸੀਂ ਸਖਤ ਸ਼ਬਦਾਂ ਦੇ ਵਿੱਚ ਬਰੀ ਵਾਲੇ ਪ੍ਰਸ਼ਾਸਨ ਦੀ ਵੀ ਜਿਹੜੀ ਨਿੰਦਾ ਕਰਦੇ ਹਾਂ, ਕਿਉਂਕਿ ਮਜ਼ਦੂਰ ਜਿਹੜਾ, ਮਜ਼ਦੂਰ ਨੂੰ ਸਵੇਰ ਤੋਂ ਲੈ ਕੇ ਇੱਕ ਸ਼ਾਮ ਤੀਕ ਆਪਦੇ ਪਰਿਵਾਰ ਦੀ ਰੋਟੀ ਦੀ ਬਣੀ ਹੁੰਦੀ ਹੈ। ਪਰ ਇਹ ਜਿਹੜੇ ਬੱਸਾਂ ਵਾਲੇ ਆ, ਇਹ ਬੱਸਾਂ ਵਾਲੇ ਬਹੁਤ ਜ਼ਿਆਦਾ ਜਿਹੜੇ ਈ ਰਿਕਸ਼ਾ ਵਾਲੇ ਆ ਵਿਚਾਰੇ ਮਜ਼ਦੂਰ ਹੈ, ਜਿਹੜੇ ਦੋ ਵਕਤ ਦਾ ਸਵਾਰੀ ਕੱਲੀ ਕੱਲੀ ਢੋ ਕੇ ਜਿਹੜਾ ਦੋ ਵਕਤ ਦਾ ਆਪਦਾ ਸ਼ਾਮ ਦਾ ਪਰਿਵਾਰ ਦਾ ਗੁਜ਼ਾਰਾ ਕਰਦੇ ਆ, ਟਾਈਮ ਪਾਸ ਕਰਦੇ ਆ। ਉਹ ਬੱਸਾਂ ਵਾਲਿਆਂ ਨੂੰ ਅਸੀਂ ਤੁਹਾਡੇ ਮਾਧਿਅਮ ਰਾਹੀਂ ਚੇਤਾਵਨੀ ਦੇਣਾ ਚਾਹੁੰਦੇ ਆ ਵੀ ਬੰਦੇ ਦੇ ਪੁੱਤ ਬਣ ਜਾਓ। ਜਿਹੜੇ ਤੁਸੀਂ ਬੱਸਾਂ ਦੇ ਟਾਈਮ ਚੋਰੀ ਕਰ ਕਰਕੇ ਘੰਟਾ ਘੰਟਾ ਬੱਸਾਂ ਰੋਕ ਕੇ ਸਵਾਰੀਆਂ ਚੱਕਦੇ ਹੋ, ਉਹ ਅਸੀਂ ਤੁਹਾਡੀ ਜਿਹੜੀ ਹੈ ਉਹ ਇਹ ਅਸੀਂ ਕਦੇ ਵੀ ਇਹ ਜਿਹੜੀ ਨਹੀਂ ਗੱਲ ਚੱਲਣ ਦਿਆਂਗੇ। ਜਿਹੜੇ ਈ ਰਿਕਸ਼ਾ ਵਾਲੇ ਮਜ਼ਦੂਰ ਹੈ, ਉਹ ਸਵਾਰੀਆਂ ਢੋਣਗੇ, ਉਹ ਕਦੇ ਵੀ ਜਿਹੜੇ ਮਜ਼ਦੂਰ ਆ ਉਹ ਕਦੇ ਵੀ ਬੰਦ ਨਹੀਂ ਹੋਣਗੇ। ਇਹ ਜਿਹੜੇ ਮਜ਼ਦੂਰ ਹੈ, ਇਹਨਾਂ ਦੇ ਜਿਹੜੇ ਆਟੋ ਹੈ ਉਹ ਸੜਕਾਂ ਤੇ ਚੱਲਣਗੇ। ਕੱਲ੍ਹ ਕੋਈ ਸਾਥੀ ਕਹਿ ਰਹੇ ਸੀ ਵੀ ਪ੍ਰਸ਼ਾਸਨ ਵਾਲੇ ਕਹਿ ਰਹੇ ਆ ਵੀ ਤੁਹਾਡੇ eriksha ਜਿਹੜੇ ਅਸੀਂ ਬੰਦ ਕਰ ਦਿਆਂਗੇ। ਇਹ ਕਿਸੇ ਕੋਲੇ ਵੀ ਅਥਾਰਟੀ ਹੈ ਨਹੀਂ ਕਿ ਕਿਸੇ ਦਾ ਜਿਹੜਾ ਈ ਰਿਕਸ਼ਾ ਬੰਦ ਕੀਤਾ ਜਾਵੇ। ਅਸੀਂ ਮਜ਼ਦੂਰਾਂ ਦੇ ਨਾਲ ਹਰ ਵਕਤ ਖੜ੍ਹੇ ਹਾਂ। ਜੇ ਕਿਸੇ ਸਾਡੇ ਮਜ਼ਦੂਰ ਤੇ ਕੋਈ ਅਤਿਆਚਾਰ ਕਰੂਗਾ ਤਾਂ ਅਸੀਂ ਕਦੇ ਵੀ ਬਰਦਾਸ਼ਤ ਨਹੀਂ ਕਰਾਂਗੇ। ਇਹ ਬੱਸਾਂ ਵਾਲਿਆਂ ਨੂੰ ਖਾਸ ਕਰਕੇ ਸਾਡੀ ਚੇਤਾਵਨੀ ਹੈ, ਜੇ ਬੱਸਾਂ ਵਾਲੇ ਮਜ਼ਦੂਰ ਕਿਸੇ ਤੇ ਹਮਲਾ ਕਰਨਗੇ ਤੇ ਉਹ ਬੱਸਾਂ ਅਸੀਂ ਚੱਲਣ ਨਹੀਂ ਦੇਵਾਂਗੇ। ਬੱਸਾਂ ਫਿਰ ਪਿੰਡਾਂ ਦੇ ਵਿੱਚ ਘੇਰ ਕੇ ਆ, ਉਹ ਬੱਸਾਂ ਅਸੀਂ ਪਿੰਡਾਂ ਦੇ ਵਿੱਚੋਂ ਦੀ ਲੰਘਣ ਨਹੀਂ ਦੇਣੀਆਂ ਅਸੀਂ।
DELHI CRIME NATIONAL NEWS, नज़र सब पर।